ਰੱਖੀ ਸਰ, ਕਿਸ ਚੀਜ਼ ਦੀ ਸਰ ਮੀਟਿੰਗ ਹੈਗੀ ਸਰ?
ਅ, ਅੱਜ Ludhiana ਅ, ਜ਼ਿਲ੍ਹੇ ਦੀ ਮੀਟਿੰਗ ਰੱਖੀ ਹੈ। ਸੋ ਇਸ ਮੀਟਿੰਗ ਦੇ ਅੰਦਰ Ludhiana ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਅ, ਵੱਖ-ਵੱਖ ਸਵਾਲ ਨੇ, ਜਿਹੜੇ ਵੱਖ-ਵੱਖ ਮਹਿਕਮਿਆਂ ਨਾਲ ਜੁੜਦੇ ਆ, ਉਹਨਾਂ ਦੇ ਅਫੀਸਰ ਸਾਹਿਬਾਨ ਔਰ ਇੱਥੋਂ ਦਾ ਟੋਟਲ ਸਿਵਲ ਪ੍ਰਸ਼ਾਸਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ। ਸੋ ਅੱਜ ਅ, ਚਰਚਾ ਕਰਾਂਗੇ ਕਾਫੀ ਲੰਬੇ ਅਰਸੇ ਤੋਂ ਬਾਅਦ, ਕਿਉਂਕਿ ਪਹਿਲੋਂ ਕੋਡ ਲੱਗੇ ਰਹੇ ਆ ਜਨਰਲ ਇਲੈਕਸ਼ਨ ਦੇ। ਸੋ ਅੱਜ ਮੀਟਿੰਗ ਕਰ ਰਹੇ ਆ। ਸੋ ਅ, ਜਿਹੜੇ ਵੀ ਸਵਾਲ ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਲੋਕਾਂ ਦੇ ਆਏ ਆ ਜਾਂ ਹੋਰ ਆਣੇ ਆ, ਉਹਨਾਂ ਦੇ ਉੱਤੇ ਅੱਜ ਇੱਕ ਠੋਸ ਅ, ਕੋਈ ਰੂਪਰੇਖਾ ਤਿਆਰ ਕਰਕੇ ਤੇ ਅਸੀਂ ਚਾਹੁੰਦੇ ਹਾਂ ਵੀ ਅ, Ludhiana ਕਿਉਂਕਿ ਪੰਜਾਬ ਦਾ ਬੜਾ ਮੇਜਰ ਡਿਸਟ੍ਰਿਕਟ ਹੈਗਾ ਔਰ ਅ, ਜਿੱਥੇ ਵੱਡੀ ਪੱਧਰ ਤੇ ਇੰਡਸਟਰੀ ਵੀ ਹੈ, ਜਿੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਕਾਰੋਬਾਰ ਵੀ ਹੈ, ਕੰਮ ਵੀ ਹੈ, ਸੋ ਨਾਲ ਨਾਲ ਕੋਈ ਸਵਾਲ ਵੀ ਹੋਣਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਅ, ਜਿਸ ਤਰ੍ਹਾਂ ਹਰ ਰੋਜ਼ ਪੰਜਾਬ ਦੇ ਅੰਦਰ ਅ, ਵੱਖੋ ਵੱਖਰੇ ਵਰਗਾਂ ਦੀਆਂ ਵੱਖੋ ਵੱਖਰੇ ਸਵਾਲਾਂ ਨੂੰ ਨਜਿੱਠਣ ਦੇ ਲਈ ਪਹਿਲ ਕਦਮੀਆਂ ਹੋ ਰਹੀਆਂ ਨੇ, ਚਾਹੇ ਉਹ ਅ, ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਲਗਾਤਾਰ ਰੁਜ਼ਗਾਰ ਦਿੱਤਾ ਜਾ ਰਿਹਾ ਅ, ਹਜ਼ਾਰਾਂ ਦੀ ਗਿਣਤੀ 'ਚ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਆਸੀ ਦਬਾਅ ਤੋਂ ਅ, ਬੜਾ ਮੈਰਿਟ ਦੇ ਉੱਤੇ ਰੁਜ਼ਗਾਰ ਦਿੱਤੇ ਜਾ ਰਹੇ ਆ। ਸੋ ਜਿੱਥੇ ਬਾਕੀ ਗੱਲਾਂ ਦਾ ਅ, ਕੰਮ ਚੱਲ ਰਿਹਾ, ਸੋ ਉੱਥੇ ਜਿਹੜੇ ਲੋਕਲ ਸਵਾਲ ਵੀ ਆ ਲੁਧਿਆਣੇ ਦੇ, ਉਹਨਾਂ ਨੂੰ ਵੀ ਮਤਲਬ ਪਹਿਲ ਦੇ ਆਧਾਰ ਤੇ ਨਜਿੱਠਿਆ ਜਾਵੇ, ਇਹਦੇ ਲਈ ਅੱਜ ਮੀਟਿੰਗ ਕਰਨ ਲਈ ਆਏ ਆ।